Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਤੁਹਾਨੂੰ ਇਸ ਵੇਲੇ ਲੈ ਕੇ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮੁਠਿਆਂਵਾਲਾ ਦੇ ਵਿੱਚ। ਆਪ ਜੀਆਂ ਨੂੰ ਪਤਾ ਹੀ ਹੈ ਕਿ ਜਿਹੜੇ ਪੰਜਾਬ ਦੇ ਹਾਲਾਤ ਨੇ, ਹੜ੍ਹਾਂ ਦੇ ਕਾਰਨ ਜਾਂ ਤੇਜ਼ ਬਾਰਿਸ਼ ਦੇ ਕਾਰਨ ਬਹੁਤ ਖਰਾਬ ਹੁੰਦੇ ਜਾ ਰਹੇ ਨੇ ਦਿਨੋਂ ਦਿਨ। ਤੁਹਾਨੂੰ ਦਿਖਾਵਾਂਗੇ ਇੱਥੇ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਇੱਥੋਂ 200 ਮੀਟਰ ਦੀ ਦੂਰੀ ਤੇ ਹੈ। ਤੁਸੀਂ ਦੇਖ ਰਹੇ ਹੋ, ਇਹ ਡਿਫੈਂਸ ਏਰੀਆ ਹੈਗਾ ਸਾਰਾ, ਤੇ ਤੁਸੀਂ ਸਮਝ ਸਕਦੇ ਹੋ ਕਿ ਇੱਥੇ ਦੇ ਲੋਕਾਂ ਦੇ ਹਾਲਾਤ ਕੀ ਨੇ। ਆਓ ਤੁਹਾਨੂੰ ਦਿਖਾਵਾਂਗੇ, ਆਓ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਘਰ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਅੱਜ 20 ਦਿਨ ਹੋ ਗਏ ਇਹਨਾਂ ਲੋਕਾਂ ਨੂੰ, ਜਿਨ੍ਹਾਂ ਦੇ ਘਰ ਬੁਰੇ ਤਰੀਕੇ ਦੇ ਨਾਲ ਖਸਤਾ ਹਾਲਤ ਹੋ ਚੁੱਕੀ ਹੈ ਇਹਨਾਂ ਘਰਾਂ ਦੀ। ਤੇ ਅਸੀਂ ਉੱਥੇ ਜਾ ਕੇ ਵੀ ਆਏ ਹਾਂ, ਤੁਹਾਨੂੰ ਇੱਥੇ ਦਿਖਾਉਂਦੇ ਹਾਂ। ਇੱਥੇ ਬਹੁਤ ਸਮਾਜ ਸੇਵੀ ਸੰਸਥਾਵਾਂ ਇਹਨਾਂ ਲੋਕਾਂ ਦੀਆਂ ਮਦਦ ਕਰਨ ਆ ਰਹੀਆਂ ਨੇ। ਆਓ ਤੁਹਾਨੂੰ ਦਿਖਾਈਏ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਮਾਲੇਰਕੋਟਲਾ ਤੋਂ, ਜੋ ਕਿ ਮੈਡੀਕਲ ਦੇ ਨਾਲ, ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਕੰਮ ਕਰਦੀ ਹੈ। ਉਹ ਐਸੋਸੀਏਸ਼ਨ ਅੱਜ ਇੱਥੇ ਪਹੁੰਚੀ ਹੋਈ ਹੈ ਇਹਨਾਂ ਲੋਕਾਂ ਦੀ ਮਦਦ ਦੇ ਲਈ। ਹੁਣ ਜਿਹੜੇ ਇਹ ਲੋਕ ਨੇ, ਐਸੋਸੀਏਸ਼ਨ ਵੱਲੋਂ ਮੈਡੀਕਲ ਸਹੂਲਤ ਦੇ ਨਾਲ ਨਾਲ ਹੋਰ ਵੀ ਬਹੁਤ ਸਾਰਾ ਜਿਹੜਾ ਘਰੇਲੂ ਸਮਾਨ ਹੈ, ਉਹ ਦਿੱਤਾ ਜਾ ਰਿਹਾ ਹੈ। ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ। ਹੁਣ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਦੇ ਨਾਲ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਜਿਹੜਾ ਇਕੱਠ ਹੈ, ਉਹ ਵੇਟ ਕਰ ਰਹੇ ਨੇ। ਇਹਨਾਂ ਲੋਕਾਂ ਦੀਆਂ ਜਿਹੜੀਆਂ ਅੱਖਾਂ ਨੇ, ਉਹਨਾਂ ਨੂੰ ਕਿੰਨੀ ਮਜਬੂਰੀ ਹੈ, ਕਿਉਂਕਿ ਜਿਹੜੇ ਕੁਦਰਤ ਦੇ ਨੁਕਸਾਨ ਨੇ, ਉਹਨਾਂ ਦੀ ਕੋਈ ਭਰਪਾਈ ਨਹੀਂ ਹੋ ਸਕਦੀ। ਅਸੀਂ ਆਪਣੇ ਚੈਨਲ ਦੇ ਜ਼ਰੀਏ ਪੰਜਾਬ ਵਾਸੀਆਂ ਨੂੰ ਜਾਂ ਜਿੱਥੇ ਜਿਹੜੇ ਮੇਰੀ ਇਹ ਵੀਡੀਓ ਦੇਖ ਰਹੇ ਨੇ, ਪੰਜਾਬ ਤੋਂ ਬਾਹਰ ਵੀ ਨੇ, ਚਾਹੇ NRI ਨੇ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਦੀ ਜਿਹੜੀ ਮਦਦ ਹੈ, ਉਹ ਕੀਤੀ ਜਾਵੇ। ਤੇ ਦੂਜੀ ਗੱਲ, ਇਸ ਤੋਂ ਬਾਅਦ ਦੇ ਵਿੱਚ ਸਾਡੇ ਨਾਲ ਇਸ ਪਿੰਡ ਦੇ ਇੱਕ ਸਤਿਕਾਰਯੋਗ ਅੰਕਲ ਜੀ ਖੜੇ ਨੇ, ਅਸੀਂ ਇਹਨਾਂ ਦੇ ਨਾਲ ਗੱਲ ਕਰਕੇ ਇਸ ਪਿੰਡ ਬਾਰੇ ਜਾਣਨਾ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਪਿੰਡ ਮੁਠਿਆਲਾ ਜੀ।
ਪਿੰਡ ਮੁਠਿਆਂਵਾਲਾ।
ਇਹ ਜਿਹੜਾ ਇੱਥੇ ਇੰਨੇ ਜ਼ਿਆਦਾ ਨੁਕਸਾਨ ਹੋ ਗਿਆ ਜੀ, ਹਾਂਜੀ। ਇਹਦੇ ਬਾਰੇ ਤੁਹਾਡਾ ਮਤਲਬ ਕੀ ਕਹਿਣਾ ਜੀ?
ਸਾਡਾ ਕਹਿਣਾ ਹੈ, ਸਾਡੇ ਪਿੰਡ ਦਾ ਜਿਹੜਾ ਨੁਕਸਾਨ ਆ, ਦਰਿਆ ਸਤਲੁਜ ਤੇ ਦਰਿਆ ਬਿਆਸ ਦਾ ਪਾਣੀ ਇਕੱਠਾ ਹੋ ਕੇ ਇੱਥੇ ਪੈਂਦਾ ਹੈ। ਸਾਡੇ ਇਸ ਏਰੀਆ ਦੇ ਵਿੱਚ 100% ਤੋਂ ਉੱਤੇ ਨੁਕਸਾਨ ਹੋ ਚੁੱਕਿਆ। ਕਈਆਂ ਦੇ ਕੋਠੇ ਢਹਿ ਗਏ ਆ, ਡੰਗਰ ਰੁੜ੍ਹ ਗਏ ਆ, ਫਸਲਾਂ ਨੁਕਸਾਨੀਆਂ ਗਈਆਂ ਨੇ। ਸੋ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ। ਆਹ ਜਿਹੜੀ ਸੁਸਾਇਟੀ ਲੈ ਕੇ ਆਈ ਆ ਰਾਹਤ ਸਮੱਗਰੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਹੜੇ ਦਾਨੀ ਪਾਤਰ ਇਹਨਾਂ ਸੁਸਾਇਟੀ ਨੂੰ ਦੇਣ ਵਾਲੇ ਨੇ, ਪਿੱਛੋਂ ਆਪਦੀਆਂ ਉਗਰਾਹੀਆਂ ਇਹਨਾਂ ਸੁਸਾਇਟੀ ਨੂੰ ਦਿੰਦੀਆਂ ਨੇ, ਵੱਧ ਤੋਂ ਵੱਧ ਸੁਸਾਇਟੀ ਨੂੰ ਉਗਰਾਹੀਆਂ ਦਿਓ, ਜੋ ਸਾਡੇ ਤੱਕ ਇਹ ਪਹੁੰਚਾ ਸਕਣ। ਇਹਨਾਂ ਨੂੰ ਪਤਾ ਲੱਗ ਗਿਆ ਸਹੀ ਜਗ੍ਹਾ ਕਿਹੜੀ ਆ, ਇਹਨਾਂ ਨੂੰ ਪਤਾ ਲੱਗ ਚੁੱਕਾ ਸਹੀ ਜਗ੍ਹਾ ਕਿਹੜੀ ਆ। ਇਹ ਸਾਨੂੰ ਕਹਿੰਦੇ ਅਸੀਂ ਤੁਹਾਨੂੰ ਖਾਦ ਵੀ ਦੇਵਾਂਗੇ, ਬੀ ਵੀ ਦੇਵਾਂਗੇ ਕਣਕ ਬੀਜਣ ਵਾਸਤੇ। ਝੋਨੇ ਤਾਂ ਸਾਡੇ ਬਰਬਾਦ ਹੋ ਚੁੱਕੇ ਆ, ਖਾਦ ਵੀ ਸਾਡੇ ਵਾਸਤੇ ਅੱਗੇ ਜੇ ਪਸ਼ੂਆਂ ਦਾ ਚਾਰਾ ਕੋਈ ਭੇਜ ਸਕਦੇ ਆ, ਅਚਾਰ ਵਗੈਰਾ, ਤੇ ਤਾਂ ਵੀ ਭੇਜੋ।
ਤੁਸੀਂ ਦੇਖ ਰਹੇ ਹੋ ਜੀ ਕਿ ਜਿਹੜੇ ਪੰਜਾਬ ਦੇ ਹਾਲਾਤ ਨੇ, ਕਈ ਜ਼ਿਲ੍ਹੇ ਇਦਾਂ ਦੇ ਨੇ ਜਿਨ੍ਹਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਹੈ। ਤੁਹਾਨੂੰ ਸੇਮ ਉਹੀ ਚੀਜ਼ ਦਿਖਾਈ ਹੈ, ਇੱਥੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਕਿਸ਼ਤੀ ਦਾ ਯੂਜ਼ ਕਰ ਰਹੇ ਨੇ। ਜਦੋਂ ਇਹਨਾਂ ਨੇ ਉਸ ਪਾਰ ਜਾਣਾ ਹੈ ਤਾਂ ਜਿਹੜੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਸਮਾਨ ਛੱਡਿਆ ਜਾਣਾ ਹੈ, ਇਸ ਦੇ ਜ਼ਰੀਏ ਛੱਡਿਆ ਜਾਣਾ ਹੈ। ਇੱਥੋਂ ਉਸ ਸਾਈਡ ਉਹ ਦੇਖੋ, ਪਹਿਲੋਂ ਹੋਰ ਵੀ ਛੱਡਿਆ ਜਾ ਚੁੱਕਿਆ ਸਮਾਨ। ਜਿਹੜੇ ਲੋਕ ਨੇ ਉਹ ਆਪਣਾ ਸਮਾਨ ਦੇਖ ਰਹੇ ਨੇ ਔਰ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ। ਆਓ ਅਸੀਂ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਅਸੀਂ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨਾਲ, ਪਲੀਜ਼ ਇੱਕ ਮੈਂਬਰ ਸਾਹਿਬਾਨ ਅੱਗੇ ਆਓ ਜੀ ਪਲੀਜ਼। ਹਾਂਜੀ, ਤੁਹਾਡਾ ਨਾਮ ਜੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਅਹਿਮਦਗੜ੍ਹ ਵੈਲਫੇਅਰ ਐਸੋਸੀਏਸ਼ਨ ਤੋਂ, ਜੋ ਕਿ ਪਿਛਲੇ 5 ਸਾਲਾਂ ਤੋਂ ਮੈਡੀਕਲ ਫੀਲਡ ਦੇ ਵਿੱਚ ਆਪਣਾ ਕੰਮ ਕਰ ਰਹੇ ਨੇ। ਆਲੇ ਦੁਆਲੇ ਪਿੰਡਾਂ ਦੇ ਵਿੱਚ ਕੈਂਪ ਲਗਾਉਣੇ, ਜਿਵੇਂ ਮਲੇਰਕੋਟਲਾ, ਲੁਧਿਆਣਾ, ਸੰਗਰੂਰ, ਇਹ ਤਿੰਨ ਜ਼ਿਲ੍ਹੇ ਅਸੀਂ ਕਵਰ ਕਰਦੇ ਹਾਂ। ਹਰੇਕ ਮਹੀਨੇ ਅਸੀਂ ਮੈਡੀਕਲ ਕੈਂਪ ਲਾਉਂਦੇ ਹਾਂ ਅਤੇ ਹਰ 15 ਅਗਸਤ ਨੂੰ ਅਸੀਂ ਇੱਕ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਉਂਦੇ ਹਾਂ। ਜਦੋਂ
ਤੇ ਇਹ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਆਇਆ ਜੀ, ਜਿਵੇਂ ਤੁਹਾਡੀ ਮੈਡੀਕਲ ਲਾਈਨ ਹੈ, ਤੁਸੀਂ ਮੈਡੀਕਲ ਦੇ ਨਾਲ ਲੋਕਾਂ ਨੂੰ ਸਹੂਲਤਾਂ ਦਿੰਦੇ ਹੋ, ਤਾਂ ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ? ਤੁਸੀਂ ਮੈਡੀਕਲ ਤੋਂ ਹਟ ਕੇ ਜਿਹੜਾ ਇਹ ਕੰਮ ਕਰ ਰਹੇ ਹੋ, ਉਹ ਕਿਉਂ, ਮਤਲਬ ਕਿਵੇਂ ਆਇਆ ਤੁਹਾਡੇ ਦਿਮਾਗ 'ਚ?
ਜਿਵੇਂ ਹੁਣ ਸਾਡੀ ਐਸੋਸੀਏਸ਼ਨ ਮੈਡੀਕਲ ਦਾ ਤਾਂ ਚਲੋ ਅਸੀਂ ਕੰਮ ਕਰਦੇ ਹੀ ਕਰਦੇ ਹਾਂ। ਚਲੋ ਹੜ੍ਹ ਆਏ, ਇਹ ਬਹੁਤ ਵੱਡੀ ਕਰੋਪੀ ਆ ਪੰਜਾਬ ਦੇ ਉੱਪਰ। ਇਹਦੇ ਨਾਲ ਬਹੁਤ ਸਾਡੇ ਭਰਾਵਾਂ ਦਾ ਨੁਕਸਾਨ ਹੋਇਆ, ਸਾਨੂੰ ਪਤਾ ਲੱਗਿਆ। ਫਿਰ ਸਾਨੂੰ ਅਲੱਗ-ਅਲੱਗ ਥਾਵਾਂ ਤੋਂ ਸਾਡੇ ਯਾਰਾਂ ਮਿੱਤਰਾਂ ਦੇ, ਲੋਕਾਂ ਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਮੈਡੀਕਲ ਫੀਲਡ ਨਾਲ ਰਿਲੇਟਡ ਨੇ, ਇੱਧਰ ਜ਼ਰੂਰਤ ਵੀ ਹੈਗੀ ਹੈ ਇਸ ਚੀਜ਼ ਦੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਫਿਰ ਅਸੀਂ ਮੈਡੀਕਲ ਕੈਂਪ ਬਾਰੇ ਸੋਚਿਆ ਵੀ ਅਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਜਾਵਾਂਗੇ ਅਤੇ ਉੱਥੇ ਲੋਕਾਂ ਨੂੰ ਮੁਫਤ ਦਵਾਈਆਂ ਦੇਵਾਂਗੇ। ਜਦੋਂ ਅਸੀਂ ਇਹ ਗੱਲ ਆਪਣੇ ਯਾਰਾਂ ਮਿੱਤਰਾਂ, NRI ਭਰਾਵਾਂ ਨਾਲ ਇਹ ਗੱਲ ਅਸੀਂ ਵੀਡੀਓ ਬਣਾ ਕੇ ਸ਼ੇਅਰ ਕੀਤੀ ਤਾਂ ਉਹਨਾਂ ਦਾ ਸਾਨੂੰ ਰਿਸਪੌਂਸ, ਸਹਿਯੋਗ ਬਹੁਤ ਵਧੀਆ ਆਇਆ। ਜੀ। ਫਿਰ ਵਿੱਚੋਂ ਕੁਝ ਯਾਰ ਮਿੱਤਰ ਦੋਸਤ ਅਜਿਹੇ ਵੀ ਸਨ ਜੋ ਸਾਨੂੰ ਕਹਿੰਦੇ ਵੀ ਤੁਸੀਂ ਰਾਸ਼ਨ ਦੀ ਸੇਵਾ ਕਰਨੀ ਹੈ। ਤਾਂ ਅਸੀਂ ਫਿਰ ਵਿੱਚ ਰਾਸ਼ਨ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਕੰਬਲ ਹੈਗੇ ਨੇ ਸਾਡੇ ਕੋਲੇ, ਆਹ ਸੈਨੀਟਰੀ ਪੈਡ ਹੈਗੇ ਨੇ ਜਿਨ੍ਹਾਂ ਦੀ ਇੰਨੀ ਜ਼ਿਆਦਾ ਜ਼ਰੂਰਤ ਹੈ ਇੱਥੇ, ਜਿਹਦਾ ਕੋਈ ਹਿਸਾਬ ਨਹੀਂ। ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਪੈਰਾਂ ਤੇ ਜ਼ਖਮ ਹੋਏ ਹੋਏ ਨੇ, ਉਹਨਾਂ ਵਾਸਤੇ ਚੱਪਲਾਂ ਲੈ ਕੇ ਆਏ ਹੋਏ ਹਾਂ ਅਸੀਂ। ਆਹ ਦੇਖੋ ਚੱਪਲਾਂ ਪਈਆਂ ਨੇ, ਆਹ ਪਰਿਵਾਰ ਖੜ੍ਹੇ ਨੇ, ਜਿਹੜੇ ਪਿੰਡ ਵਿੱਚ ਜਿੰਨੇ ਵੀ ਲੋਕ ਸਾਨੂੰ ਮਿਲਦੇ ਨੇ, ਅਸੀਂ ਉਸ ਹਿਸਾਬ ਨਾਲ ਸਭ ਨੂੰ ਰਾਸ਼ਨ ਮੁਹੱਈਆ ਕਰਵਾ ਰਹੇ ਹਾਂ। ਵਿੱਚ ਟੀਮ ਸਾਡੀ ਪ੍ਰੋਪਰ ਪੂਰੀ ਤਰ੍ਹਾਂ ਵਰਕ ਕਰ ਰਹੀ ਹੈ। ਪਹਿਲਾਂ ਡਾਕਟਰ ਸਾਹਿਬ ਪੇਸ਼ੈਂਟ ਨੂੰ ਚੈੱਕ ਕਰਕੇ ਆਏ ਨੇ, ਜੋ ਦਵਾਈ ਦੀ ਜ਼ਰੂਰਤ ਸੀ ਉਹ ਦਵਾਈ ਵੀ ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ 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 ਕੱਢ ਕੇ ਦੇ ਰਹੇ ਹਾਂ।
ਤੁਸੀਂ ਇਹ ਮਤਲਬ ਹੁਣੇ ਹੀ ਪਹੁੰਚੇ ਹੋ ਇੱਥੇ?
ਅਸੀਂ ਸਵੇਰ ਦੇ ਆਏ ਹੋਏ ਹਾਂ ਜੀ ਇੱਥੇ।
ਇਹ ਪਹਿਲਾ ਪਿੰਡ ਹੀ ਕਰ ਰਹੇ ਹੋ?
ਨਹੀਂ, ਨਹੀਂ, ਪਹਿਲਾਂ ਨਹੀਂ ਕਰ ਰਹੇ। ਪਹਿਲਾਂ ਅਸੀਂ ਪਿੱਛੇ ਤਿੰਨ ਚਾਰ ਪਿੰਡ ਅਸੀਂ ਆਲਰੇਡੀ ਕਰ ਚੁੱਕੇ ਹਾਂ। ਓਕੇ। ਸਾਨੂੰ ਨਹੀਂ ਪਤਾ ਸੀ ਵੀ ਅੱਗੇ ਵੀ ਪਿੰਡ ਹੈਗੇ ਨੇ। ਫਿਰ ਉੱਥੇ ਸਾਡੀ ਟੀਮ ਦੇ ਮੈਂਬਰ ਸਾਹਿਬਾਨ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨਾਲ ਸਹਿਚਾਰ ਕੀਤਾ, ਉਹਨਾਂ ਨਾਲ ਗੱਲਬਾਤ ਹੋਈ, ਤਾਂ ਉਹ ਸਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਨੇ। ਜਦੋਂ ਅਸੀਂ ਇਸ ਜਗ੍ਹਾ ਤੇ ਆਏ ਹਾਂ, ਸਾਡੇ ਤਾਂ ਰੋਂਗਟੇ ਹੀ ਖੜ੍ਹੇ ਹੋ ਗਏ ਦੇਖ ਕੇ ਵੀ ਆਹ ਮੰਜ਼ਰ ਆ ਜਿਹੜਾ ਦੇਖਿਆ ਨਹੀਂ ਜਾਂਦਾ। ਇੰਨਾ ਮਾੜਾ ਹਾਲ ਲੋਕਾਂ ਦਾ, ਐਡਾ ਵੱਡਾ ਨੁਕਸਾਨ, ਇਹ ਪਤਾ ਨਹੀਂ ਕਿਵੇਂ ਭਰਪਾਈ ਹੋਊਗੀ ਇਹਨਾਂ ਦੀ।
ਜੀ, ਤਾਂ ਤੁਸੀਂ ਦੇਖ ਰਹੇ ਹੋ ਜੀ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਹੈ। ਤੇ ਆਪਾਂ ਸਾਰੇ ਪੰਜਾਬ, ਅਸੀਂ ਆਪਣੇ ਚੈਨਲ ਦੇ ਜ਼ਰੀਏ, Bharat News ਦੇ ਜ਼ਰੀਏ ਆਪ ਸਭ ਨੂੰ ਜੋ ਵੀ ਇਹ ਵੀਡੀਓ ਦੇਖ ਰਹੇ ਆ, ਬੇਨਤੀ ਕਰਦੇ ਆ ਕਿ ਜਿਹੜੇ ਇਹ ਲੋਕ ਨੇ, ਜਿਹੜੇ ਹੜ੍ਹਾਂ ਤੋਂ ਪੀੜਿਤ ਨੇ, ਇਹਨਾਂ ਲੋਕਾਂ ਦਾ ਸਹਿਯੋਗ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਦੇ ਨਾਲ ਸਮਾਨ ਦੇ ਲਈ ਅੱਗੇ ਵਧਣ ਨੂੰ ਤਿਆਰ ਨੇ। ਉਹਨਾਂ ਨੂੰ ਰੋਕਿਆ ਜਾ ਰਿਹਾ ਕਿ ਸਾਰਿਆਂ ਨੂੰ ਜਿਹੜਾ ਰਾਸ਼ਨ ਹੈ ਜਾਂ ਸਮਾਨ ਹੈ ਉਹ ਦਿੱਤਾ ਜਾਵੇਗਾ। ਸੋ Bharat News ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਪੰਜਾਬ ਦੇ ਇਲਾਕੇ ਨੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਇਨਸਾਨ ਹੋਣ ਦੇ ਨਾਤੇ ਫਰਜ਼ ਬਣਦਾ ਹੈ ਸਾਰਿਆਂ ਦਾ ਵੀ ਅਸੀਂ ਇਹਨਾਂ ਦੀ ਮਦਦ ਕਰੀਏ। ਧੰਨਵਾਦ।
ਕੋਲਗੇਟ ਯਾਰ, ਕੱਢ ਲਓ ਸਮਾਨ। ਫੇਰ ਆਵਾਂਗੇ। ਲਿਆ ਵੀ ਲਿਆਓ, ਚੱਪਲ ਲਿਆਓ।
ਕੰਬਲ ਚੱਕ ਲਓ ਜੀ ਇੱਕ ਹੋਰ।
ਉਹਨੇ ਜਿਹਦੀ ਜਨਾਨੀ ਨਹੀਂ ਆਈ, ਉਹ
ਹਾਂ, ਬਸ ਗੱਲ ਉਹ ਲੈ ਸਕਦਾ। ਛੋਟਾ ਬੱਚਾ ਹੈ ਜੀ। ਆ ਦਿਓ ਇੱਕ ਚੱਪਲ।
ਇੱਕ ਚੱਪਲ ਦਿਓ ਭਾਈ ਛੋਟੀ।
ਦੋ ਡਾਇਪਰ ਦਿਓ।
ਬਰੱਸ਼, ਬਰੱਸ਼, ਬਰੱਸ਼ ਦਿਓ ਜੀ, ਬਰੱਸ਼। ਬਰੱਸ਼ ਚੱਕਿਓ, ਬਰੱਸ਼।
ਤੂੰ ਆਵੇ ਰਸਾਲਾ ਹੈਗਾ ਆ।